Waheguru Ji Ka Khalsa, Waheguru Ji Ki Fateh ਜੀ। ਅੱਜ ਆਪਾਂ ਕਰਾਂਗੇ ਜੀ ਮੇਰੀ ਕਿਤਾਬ ਜਪੁ ਜੀ ਸਾਹਿਬ ਦੀ, ਜਿਹਦੇ ਵਿੱਚ ਕੱਲੇ ਕੱਲੇ ਸ਼ਬਦ ਦੇ ਅਰਥ ਲਿਖੇ ਹਨ, ਉਸ ਦੇ ਇੱਕੀਵੀਂ ਪੇਜ ਦੇ ਉੱਪਰ ਗੱਲ ਹੈ ਜੀ ਅੱਜ ਦੂਸਰੀ ਪੌੜੀ ਦੀ ਪੰਜਵੀਂ ਪੰਕਤੀ, ਜਿਹੜੀ ਕਿ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ, ਇਸ ਦੇ ਉੱਪਰ ਗੱਲ ਕਰਾਂਗੇ। ਆਓ ਉਸ ਤੋਂ ਪਹਿਲਾਂ ਉਸ ਆਪਣੇ ਪ੍ਰਭੂ ਪਰਮਾਤਮਾ ਨਾਲ ਜੁੜੀਏ, ਉਸ ਦੇ ਨਾਲ ਗੱਲ ਕਰੀਏ, ਫਿਰ ਸੁਰਤ ਲੈ ਕੇ ਜਾਈਏ ਜਿੱਥੇ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡਾ ਯਾਰ Nanak, Guru Nanak, ਭਰਾ Nanak ਬੈਠਾ ਹੈ, ਜਿਸ ਨੇ ਸਾਡੀ ਬਾਂਹ ਪਕੜੀ ਹੈ, ਕਿਉਂਕਿ ਸ਼ਬਦ Guru Nanak ਦਾ ਹੈ, ਬੋਲ ਅਸੀਂ ਰਹੇ ਹਾਂ ਤਾਂ ਕਿ ਮੇਰੀ ਜਿਹੜੀ ਸਾਂਝ ਆ ਮੇਰੇ ਉਸ ਪ੍ਰਭੂ ਪਰਮਾਤਮਾ ਨਾਲ ਪੈ ਜਾਏ। Guru Nanak ਮੇਰੀ ਮਦਦ ਕਰ ਰਹੇ ਨੇ ਤਾਂ ਕਿ ਮੈਂ ਉਸ ਰੱਬ ਦੇ ਨਾਲ ਸਿੱਧੀਆਂ ਗੱਲ ਕਰ ਸਕਾਂ। ਤੇ ਹੁਣ ਤੱਕ ਬਾਣੀ ਪੜ੍ਹਦੇ ਆਏ ਸੀ, ਹੁਕਮ ਦੀ ਪੌੜੀ ਚੱਲਦੀ ਆਈ ਸੀ, ਗੱਲਾਂ ਕਰਦੇ ਹਾਂ ਤੇ ਉਸ ਪਰਮਾਤਮਾ ਨੂੰ ਕਹਿੰਦੇ ਹਾਂ, ਮੇਰੇ ਰੱਬ ਜੀ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਉਹ ਮੇਰੇ ਰੱਬਾ, ਤੇਰੇ ਇਸ ਬਣਾਏ ਹੁਕਮ ਦੇ ਅੰਦਰ ਹੀ ਸਾਰੇ ਨੇ, ਤੇਰੇ ਉਸ ਇਸ ਹੁਕਮ ਤੋਂ ਬਾਹਰ ਕੋਈ ਨਹੀਂ ਮੇਰੇ ਰੱਬ ਜੀ। ਇਹ ਇਹਦੇ ਸਿੱਧੇ ਸਿੱਧੇ ਅਰਥ ਨੇ ਜੀ। ਹੁਕਮੈ ਅੰਦਰ ਸਭ ਕੋ, ਸੱਸਾ ਭੱਬੇ ਨੂੰ ਔਂਕੜ ਸਭ, ਭਾਵ ਪੂਰੀ ਦੀ ਪੂਰੀ ਕਾਇਨਾਤ ਜਿਹੜੀ ਹੈ ਉਹ ਉਸ ਬਣਾਏ ਹੋਏ ਪ੍ਰਭੂ ਪਰਮਾਤਮਾ ਦੇ ਨਿਯਮ ਦੇ ਅੰਦਰ ਹੈ। ਠੀਕ ਹੈ, ਜਿਹੜਾ ਉਸਨੇ ਨਿਯਮ ਬਣਾਤਾ ਦੁਨੀਆ ਨੂੰ ਬਣਾਉਣ ਦਾ, ਉਹਦੇ ਅਧੀਨ ਦੇ ਅੰਦਰ ਹੈ, ਉਸ ਨਿਯਮ ਤੋਂ ਬਾਹਰ ਕੋਈ ਨਹੀਂ ਹੈ ਜੀ। ਠੀਕ ਹੈ, ਬਾਹਰ ਹੁਕਮ ਨਾ ਕੋਏ, ਕੱਕੇ ਨੂੰ ਹੋੜਾ ਈੜੀ ਨੂੰ ਸਿਹਾਰੀ। ਠੀਕ ਹੈ ਜੀ। ਹੁਣ ਜਿਵੇਂ ਆਪਾਂ ਗੁਰ ਪ੍ਰਸਾਦੇ ਪੜ੍ਹਦੇ ਹਾਂ ਜਾਂ ਗੁਰ ਪ੍ਰਸਾਦ ਪੜ੍ਹ ਦਿੰਦੇ ਹਾਂ ਜੀ, ਇੱਥੇ ਕੋ ਇਹ ਈੜੀ ਨੂੰ ਸਿਹਾਰੀ ਬੋਲੀ ਜਾਂ ਈੜੀ ਨੂੰ ਲਾਮ ਬੋਲੀ ਜਾਂਦੀ ਹੈ, ਹੈ ਤਾਂ ਸਿਹਾਰੀ ਆ। ਬਾਹਰ ਹੁਕਮ ਨਾ ਕੋਏ, ਕੱਕੇ ਨੂੰ ਹੋੜਾ ਈੜੀ ਨੂੰ ਸਿਹਾਰੀ, ਪਰ ਜਦੋਂ ਆਪਾਂ ਪੜ੍ਹਨਾ ਗਾ ਉਦੋਂ ਲਾਮ ਪੜ੍ਹੀ ਜਾਂਦੀ ਹੈ ਜੀ। ਬਾਹਰ ਹੁਕਮ ਨਾ ਕੋਏ, ਵੀ ਹੇ ਮੇਰੇ ਰੱਬ ਜੀ, ਤੇਰੀ ਇਸ ਦੁਨੀਆ ਨੂੰ ਚਲਾਉਣ ਵਾਲਾ ਜਿਹੜਾ ਇੱਕ ਹੁਕਮ ਬਣਿਆ, ਤੂੰ ਦਾਇਰਾ ਬਣਾਇਆ, ਤੇਰੇ ਉਸ ਹੁਕਮ ਤੋਂ ਬਾਹਰ ਕੋਈ ਨਹੀਂ ਹੈ। ਭਾਵ ਜੇ ਗੱਲ ਕਰੀਏ ਇਸ ਦੁਨੀਆ ਦੀ ਤਾਂ ਜੇ ਧਰਤੀ ਨੂੰ ਚੱਕਿਆ ਹੋਇਆ, ਆਪਾਂ ਫਿਰ ਅੱਗੇ ਪੌੜੀਆਂ ਦੇ ਵਿੱਚ ਸੋਲ੍ਹਵੀਂ, ਸਤਾਰ੍ਹਵੀਂ ਜਾਂ ਇੱਕੀਵੀਂ ਪੌੜੀ ਸਾਰਿਆਂ ਵਿੱਚ ਆਪਾਂ ਬਾਰ-ਬਾਰ ਪੜ੍ਹਾਂਗੇ, ਜਿੱਥੇ ਸੋ ਦਰ ਤੇਰਾ ਕਿਹਾ ਦੀ ਗੱਲ ਆ ਜਾਂਦੀ ਹੈ ਜੀ ਕਿ ਮੇਰੇ ਮਾਲਕਾ, ਇਹ ਸਭ ਕੁਛ ਤੇਰੇ ਹੁਕਮ ਦੇ ਵਿੱਚ ਬਣਿਆ, ਤੇਰੇ ਹੁਕਮ ਦੇ ਵਿੱਚ ਚੱਲ ਰਿਹਾ। ਜੇ ਧਰਤੀ ਤੇਰੇ ਹੁਕਮ ਦੇ ਵਿੱਚ ਬਣੀ ਹੈ, ਭਾਵ ਤੇਰੇ ਹੁਕਮ, ਪਰਮਾਤਮਾ ਦਾ ਹੁਕਮ ਹੀ ਹੈ ਜਿਹੜਾ ਧਰਤੀ ਨੂੰ ਤੇ ਸੂਰਜ ਨੂੰ ਚੱਕਿਆ ਹੋਇਆ। ਨਹੀਂ, ਮੈਂ ਇੱਕ ਸਵਾਲ ਤੁਹਾਡੇ ਨਾਲ ਕਰਦਾ ਜੀ, ਤੁਸੀਂ ਹੁਣ ਹਵਾ 'ਚ ਉੱਡ ਰਹੇ ਹੋ ਜਾਂ ਕਿਤੇ ਬੈਠੇ ਹੋ? ਠੀਕ ਹੈ, ਤੁਸੀਂ ਕਹਿਣਾ ਜੀ ਮੈਂ ਕਿਤੇ ਬੈਠਾਂਗਾ। ਠੀਕ ਹੈ, ਦੁਨੀਆ ਵਿੱਚ ਸਾਰਿਆਂ ਨੂੰ ਪਤਾ ਕੋਈ ਵੀ ਚੀਜ਼ ਆਪਣੇ ਆਪ ਹਵਾ ਵਿੱਚ ਨਹੀਂ ਉੱਡ ਸਕਦੀ, ਉਹਦੇ ਥੱਲੇ ਕੋਈ ਫੋਰਸ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕੋਈ ਤਾਕਤ ਹੋਣੀ ਚਾਹੀਦੀ ਹੈ, ਸਾਰੀ ਦੁਨੀਆ ਨੂੰ ਚੱਕਣ ਵਾਲਾ ਵੀ ਕੋਈ ਹੈ, ਠੀਕ ਹੈ। ਉਵੇਂ ਹੀ ਜੇ ਸੋਚਿਆ ਜਾਵੇ ਧਰਤੀ ਆਪਣੇ ਆਪ ਚੱਲ ਰਹੀ ਹੈ, ਪਰ ਧਰਤੀ ਨੂੰ ਕਿਹਨੇ ਚੱਕਿਆ ਹੋਇਆ? ਸੂਰਜ ਆਪਣੇ ਆਪ ਵਿਚਾਲੇ ਖੜ੍ਹਾ, ਪਰ ਸੂਰਜ ਨੂੰ ਕਿਹਨੇ ਚੱਕਿਆ? ਥੱਲੇ ਕੋਈ ਟੇਬਲ ਕੁਰਸੀ ਤਾਂ ਹੈ ਨਹੀਂ। ਇਸ ਲਈ ਮੇਰੇ ਰੱਬ ਜੀ, ਤੇਰੇ ਹੁਕਮ ਦੇ ਵਿੱਚ ਹੀ, ਤੇਰੇ ਬਣਾਏ ਨਿਯਮ ਅਨੁਸਾਰ ਹੀ, ਚਾਹੇ ਤੁਸੀਂ ਉਹਨੂੰ ਮੈਗਨੈਟਿਕ ਫੀਲਡ ਕਹਿ ਲਓ, ਚਾਹੇ ਉਹਨੂੰ ਕੋਈ ਫੋਰਸ ਕਹਿ ਲਓ, ਤੇਰੇ ਇਸ ਬਣਾਏ ਹੋਏ ਨਿਯਮ ਦੇ ਵਿੱਚ ਹੀ ਜਿਹੜੇ ਨੇ ਦੁਨੀਆ ਅਸਮਾਨ ਦੇ ਵਿੱਚ ਜਿਹੜੇ ਜਿੰਨੇ ਵੀ ਗ੍ਰਹਿ ਨੇ ਸਾਰੇ ਉਹ ਉੱਡ ਰਹੇ ਨੇ, ਉਹ ਟਿਕਾਏ ਹੋਏ ਨੇ। ਉੱਡੇ ਉੱਡੇ ਗੱਲ ਵੱਖਰੀ, ਇੱਕ ਟਿਕੇ ਹੋਏ ਨੇ। ਇੱਕ ਤਾਂ ਆਲੇ ਦੁਆਲੇ ਘੁੰਮ ਰਹੀ ਹੈ, ਉੱਤੋਂ ਕਹਿੰਦੇ ਗੈਲੈਕਸੀ ਵੀ ਘੁੰਮ ਰਹੀ ਹੈ, ਪੂਰੀ ਦੀ ਪੂਰੀ ਗੈਲੈਕਸੀ ਘੁੰਮ ਵੀ ਰਹੀ ਹੈ ਤੇ ਚੱਲ ਵੀ ਰਹੀ ਹੈ, ਠੀਕ ਹੈ ਜੀ। ਇਹ ਸਾਇੰਸ ਦੀਆਂ ਗੱਲਾਂ ਨੇ। ਵਾਪਸ ਆ ਜਾਈਏ, ਮੇਰੇ ਰੱਬ ਜੀ, ਜਿੰਨੀ ਵੀ ਦੁਨੀਆ 'ਚ ਕੋਈ ਵੀ ਚੀਜ਼ ਹੁੰਦੀ ਹੈ, ਇਹ ਤੇਰੇ ਹੁਕਮ ਦੇ ਅਧੀਨ ਹੁੰਦੀ ਹੈ। ਹੁਕਮ ਦੇ ਅਧੀਨ ਕੀ ਹੈ? ਜਿਹੜਾ ਉਸ ਪਰਮਾਤਮਾ ਨੇ ਲਾਅ ਬਣਾ ਦਿੱਤਾ। ਜਿਵੇਂ ਆਪਾਂ ਕਹਿ ਦਈਏ ਕਿ ਅਮਰੀਕਾ ਵਿੱਚ ਲਾਅ ਹੈਗਾ ਕਿ ਹਾਈਵੇ ਦੇ ਉੱਪਰ ਗੱਡੀ ਸੱਤਰ ਅੱਸੀ ਕਿਲੋਮੀਟਰ 'ਤੇ ਹੀ ਚੱਲਣੀ ਹੈ। ਜਦੋਂ ਰੈੱਡ ਲਾਈਟ ਆ ਗਈ ਸਾਰਿਆਂ ਨੇ ਰੁਕ ਜਾਣਾ, ਜਦੋਂ ਗ੍ਰੀਨ ਲਾਈਟ ਹੋ ਗਈ ਸਾਰਿਆਂ ਨੇ ਤੁਰ ਪੈਣਾ। ਇਹ ਹੁਕਮ ਬਣਿਆ ਹੋਇਆ, ਠੀਕ ਹੈ। ਹੁਣ ਕੀ ਹੁੰਦਾ ਜੀ, ਇੱਕ ਵਾਰ ਹੁਕਮ ਬਣ ਗਿਆ, ਉਹ ਨਿਯਮ ਨੂੰ ਸਾਰੇ ਫੋਲੋ ਕਰਦੇ ਆ, ਠੀਕ ਹੈ ਨੀ। ਜਿੰਨਾ ਟਾਈਮ ਫੋਲੋ ਕਰਦੇ ਆ ਤਾਂ ਸਭ ਕੁਛ ਵਧੀਆ ਚੱਲੀ ਜਾਂਦਾ। ਜਿਹੜਾ ਕੋਈ ਹੁਕਮ ਨੂੰ ਭੰਨਦਾ ਤਾਂ ਕੀ ਹੁੰਦਾ ਜੀ, ਕੋਈ ਨੁਕਸਾਨ ਹੋ ਜਾਂਦਾ ਜਾਂ ਕੋਈ ਟਿਕਟ ਮਿਲ ਜਾਂਦੀ ਹੈ। ਮੰਨ ਲਓ ਹੁਣ ਸਾਨੂੰ ਗ੍ਰੀਨ ਲਾਈਟ ਆ, ਕੋਈ ਆ ਕੇ ਹਿੱਟ ਕਰੂਗਾ ਤਾਂ ਉਹਦੇ ਨਾਲ ਕੀ ਹੋਊਗਾ ਜੀ, ਉਹ ਹੁਕਮ ਦੇ ਵਿੱਚ ਬੱਝੇ ਹੋਏ ਹੁਕਮ ਅਨੁਸਾਰ ਜਿਹੜਾ ਪਰਮਾਤਮਾ ਦਾ ਬਣਿਆ ਹੋਇਆ ਕਿ ਕੋਈ ਹੁਕਮ ਨਿਯਮ ਤੋੜਦਾ ਤਾਂ ਉਹਦਾ ਨੁਕਸਾਨ ਹੋ ਜਾਂਦਾ ਜਾਂ ਉਹਨੂੰ ਟਿਕਟ ਮਿਲ ਜਾਂਦੀ ਹੈ। ਉਵੇਂ ਹੀ ਪਰਮਾਤਮਾ ਦਾ ਹੁਕਮ ਬਣਾਇਆ ਹੈ, ਹੁਕਮ ਦੇ ਵਿੱਚ ਜੇ ਪਰਮਾਤਮਾ ਦੇ ਹੁਕਮ ਵਿੱਚ ਚੱਲਾਂਗੇ ਤਾਂ ਸਾਨੂੰ ਪਰਮਾਤਮਾ ਦੇ ਨਾਲ ਜਿਹੜੀ ਸਾਂਝ ਪੈ ਜਾਏਗੀ। ਹੁਕਮ ਤੋਂ ਜੇ ਬਾਹਰ ਹੋਣ ਦੀ ਕੋਸ਼ਿਸ਼ ਕਰਾਂਗੇ ਜਾਂ ਅਸੀਂ ਆਪਣੀ ਕਰਨ ਦੀ ਕੋਸ਼ਿਸ਼ ਕਰਾਂਗੇ, ਹੈ ਤਾਂ ਉਹ ਵੀ ਪਰਮਾਤਮਾ ਦੇ ਹੁਕਮ ਵਿੱਚ ਹੀ, ਪਰ ਉਹ ਤੋਂ ਬਾਹਰ ਨਹੀਂ ਹੈ, ਪਰ ਉਹ 'ਚੋਂ ਸਾਨੂੰ ਨੁਕਸਾਨ ਹੋ ਜਾਏਗਾ। ਥੋੜ੍ਹੀ ਸਮਝਣ ਵਾਲੀ ਗੱਲ ਹੈ। ਭਾਵ ਜੇ ਅਸੀਂ ਪਰਮਾਤਮਾ ਨਾਲ ਜੁੜੇ ਰਵਾਂਗੇ, ਠੀਕ ਹੈ ਜੀ, ਤਾਂ ਅਸੀਂ ਜਿਹੜੇ ਜਿਵੇਂ ਜਨਮ ਮਰਨ ਦੇ ਚੱਕਰਾਂ ਦੇ ਪਿੱਛੇ ਗੱਲ ਕਰਦੇ ਸੀ, ਬਚ ਜਾਵਾਂਗੇ। ਜੇ ਟੁੱਟ ਜਾਵਾਂਗੇ ਉਸ ਪਰਮਾਤਮਾ ਨੂੰ ਤਾਂ ਅਸੀਂ ਬਾਰ-ਬਾਰ ਚੱਕਰ ਦੇ ਵਿੱਚ ਗੇੜ 'ਚ ਪਏ ਰਵਾਂਗੇ। ਪਰ ਜੇ ਗੱਲ ਕਰਿਆ ਜਾਵੇ, ਇਹ ਵੀ ਉਸ ਪਰਮਾਤਮਾ ਦੇ ਹੁਕਮ ਵਿੱਚ ਹੀ ਹੈ। ਭਾਵ ਜੇ ਜਨਮ ਮਰਨ ਦੇ ਚੱਕਰਾਂ 'ਚ ਪੈਣਾ ਵੀ ਜਿਹੜਾ ਨਾ, ਇਹ ਵੀ ਉਸ ਪਰਮਾਤਮਾ ਦੇ ਬਣਾਏ ਹੋਏ ਵੱਡੇ ਸਾਰੇ ਹੁਕਮ ਦੇ ਵਿੱਚ ਹੀ ਹੈ। ਹੁਕਮ ਤੋਂ ਬਾਹਰ ਕੋਈ ਵੀ ਚੀਜ਼ ਨਹੀਂ ਹੈ, ਇੱਕ ਪੱਤਾ ਵੀ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਤੋਂ ਬਾਹਰ ਨਹੀਂ ਹੈ, ਠੀਕ ਹੈ ਜੀ। ਇਹ ਸੀ ਦੂਸਰੀ ਪੌੜੀ ਦੀ ਪੰਜਵੀਂ ਪੰਕਤੀ, ਠੀਕ ਹੈ। ਫਿਰ ਇਸ ਨੂੰ ਗਾ ਕੇ ਪੜ੍ਹ ਸਕਦੇ ਹਾਂ ਜੀ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਅੱਜ ਲਈ ਇੰਨਾ ਹੀ ਜੀ। Waheguru Ji Ka Khalsa, Waheguru Ji Ki Fateh ਜੀ।